ਠੀਕ ਹੈ ਵੀਰੇ।
ਕਿਤੋਂ ਵੀ ਲਵਾਂਗੇ ਜੀ ਇਹਨਾਂ ਹਰੇਕ ਤਰ੍ਹਾਂ ਦੀ ਕੁਆਲਿਟੀ, ਪਰ ਆਪਾਂ ਇਸ ਚੀਜ਼ ਦਾ ਦਾਅਵਾ ਕਰਦੇ ਹਾਂ ਵੀ ਕਿਤੋਂ ਵੀ ਲੈਬ ਦੇ ਵਿੱਚ ਅਗਲਾ ਟੈਸਟ ਕਰਵਾ ਸਕਦਾ ਜੀ।
ਇਹ ਵੀਰੇ ਤਿੰਨ ਸੌ ਤਰਵੰਜਾ ਜਿਹੜਾ ਲਿਖਿਆ, ਹਾਂਜੀ ਬਈ ਰੋਟਾਵੀਟਰ ਤਿਆਰ ਹੈ, ਬਾਹਲਾ ਸੌਖਾ ਕੰਮ ਕਰਤਾ ਵੀਰੇ।
ਸੋਨੂੰ ਇਹ ਕੁਆਲਿਟੀ ਆਤੀ ਜੀ, ਇਹਨੂੰ ਕੱਢੋ, ਰੂਟਾਵੀਟਰ ਤਿਆਰ ਆ ਜੀ। ਰੋਟਾਵੀਟਰ ਤਿਆਰ ਆ, ਇਹਨੂੰ ਨਾਲ ਲਾ ਕੇ ਇਸ ਚੀਜ਼ ਦੀ ਗਾਰੰਟੀ ਆ।
ਠੀਕ ਹੈ ਵੀਰੇ,
ਬੈਸਟ ਕੁਆਲਿਟੀ ਦੀ ਸੀਲ ਹੈ ਜੀ। ਇਹਦੇ ਨਾਲ ਕੱਦੂ ਦੇ ਵਿੱਚ ਕਿਤੇ ਵੀ ਬੰਦਾ ਰੂਟਾਵੀਟਰ ਨੂੰ ਵਰਤ ਸਕਦਾ, ਪਾਣੀ ਪੈਣ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਈਡ ਬੈਰਿੰਗ ਆ ਗਿਆ ਜਿਹੜਾ, ਉਹਦੇ ਵਿੱਚ ਮਿੱਟੀ ਪੈਣ ਨਾਲ ਬੈਰਿੰਗ ਦੀ ਕੁਆਲਿਟੀ ਆ ਜਿਹੜੀ, ਲਾਈਫ ਆ ਜਿਹੜੀ, ਉਹ ਘਟਦੀ ਹੈਗੀ।
ਠੀਕ ਹੈ,
ਤੇਲ ਦੇ ਵਿੱਚ ਚੱਲਣ ਕਾਰਨ ਸੀਲ ਆ ਗਈ ਆਪਣੇ ਲਵੇ, ਮਕੈਨੀਕਲ ਸੀਲ ਆ ਗਈ ਸੈਪ ਦੀ ਜੀ।
ਠੀਕ ਹੈ, ਹਾਂਜੀ,
ਆ ਗਿਆ ਬੈਰਿੰਗ ਆ ਗਿਆ ਜੀ। ਬੈਰਿੰਗ ਆਪਣਾ ਸਾਰਾ A R B ਦਾ ਵਰਤ ਰਿਹਾ ਜੀ, ਕਿਤੋਂ ਵੀ ਬੰਦਾ ਟੈਸਟ ਕਰਵਾ ਸਕਦਾ ਹੈ ਇਹ ਚੀਜ਼ ਦਾ।
ਠੀਕ ਹੈ ਜੀ,
ਇਹਦੇ ਉੱਤੇ ਬਕਾਇਦਾ A R B the brand ਲੱਗਿਆ ਹੋਇਆ ਹੈਗਾ ਜੀ ਬਕਾਇਦਾ।
ਠੀਕ ਹੈ ਜੀ। ਰੋਟਾਵੀਟਰ ਚੱਲਣ ਤੇ ਨਾ ਚੱਲਣ ਦੇ ਵਿੱਚ ਸਿਰਫ ਤਿੰਨ ਕਾਰਨ ਨੇ, ਉਹ ਤਿੰਨ ਕਾਰਨ ਦੱਸਦਾ। ਲੋਟਾ ਰੋਟਾਵੀਟਰ ਦੇ ਵਿੱਚ ਵਾਈਬ੍ਰੇਸ਼ਨ ਨਹੀਂ ਹੋਣੀ ਚਾਹੀਦੀ, ਸਾਰਿਆਂ ਨਾਲੋਂ ਪਹਿਲੀ ਗੱਲ। ਜੇ ਵਾਈਬ੍ਰੇਸ਼ਨ ਨਹੀਂ ਹੋਏਗੀ ਲੋਡ ਫਰੀ ਚੱਲੇਗਾ ਜੀ। ਉਸ ਤੋਂ ਬਾਅਦ ਜੇ ਆ ਜੇ ਗੱਲ ਕਲਰ ਦੀ, ਕਲਰ ਤੋਂ ਬਿਨਾ ਕੁਆਲਿਟੀ ਨਹੀਂ ਆਉਣੀ ਹੈ ਨਾ, ਵੀ ਜੇ ਬਾਹਰ ਖੜ ਗਿਆ ਤਾਂ ਪੇਪੜੀਆਂ ਪਟੀਚਨ ਜਾਂ ਉਹ ਚੀਜ਼ ਦੀ ਆਪਾਂ ਨੂੰ ਕੁਆਲਿਟੀ ਚਾਹੀਦੀ ਕਲਰ ਦੀ। ਦੂਸਰੀ ਤੀਸਰਾ ਚਾਹੀਦਾ ਆਪਾਂ ਨੂੰ ਇਹਦੇ ਗਰਾਰੀਆਂ ਤੇ ਜਿਹੜੇ ਬੈਰਿੰਗ ਨੇ, ਇਹਨਾਂ ਦੇ ਸਿਰ ਤੇ ਰੋਟਾਵੀਟਰ ਨੇ ਫੁੱਲ ਚੱਲਣਾ, ਠੀਕ ਹੈ। ਇਹ ਤਿੰਨ ਚੀਜ਼ਾਂ ਦੇ ਵਿੱਚ ਕਮੀ ਆ ਗਈ ਤਾਂ ਰੋਟਾਵੀਟਰ ਨਹੀਂ ਚੱਲੇਗਾ, ਠੀਕ ਹੈ, ਕਦੇ ਵੀ ਨਹੀਂ ਚੱਲੇਗਾ। ਤੇ ਅੱਜ ਪਹੁੰਚੇ ਆਪਾਂ ਪਰਮਿੰਦਰ ਐਂਡ ਜੀਐਸ ਕੰਪਨੀ ਦੇ ਅੰਦਰ ਜਕੇਪਲ, ਠੀਕ ਹੈ ਜੀ। ਬਾਈ ਹੁਣਾਂ ਤੋਂ ਪੁੱਛਦੇ ਹਾਂ ਆਪਣੇ ਇਹ ਫੀਚਰ ਹੈ ਵੀ ਕਿ ਨਹੀਂ ਹੈਗੇ, ਤੇ ਹੋਰ ਵੀ ਗੱਲਾਂ ਕਰਦੇ, ਰੇਟ ਰੇਟ ਵਗੈਰਾ ਵੀ ਦੱਸਾਂਗੇ ਤੇ ਬਾਕੀ ਗੱਲਾਂ ਵੀ ਕਰਦੇ ਹਾਂ, ਟੋਟਲ ਜਾਣਕਾਰੀ ਤੁਹਾਨੂੰ ਦੇ ਹਾਂ ਰੋਟਾਵੀਟਰ ਬਾਰੇ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਦੇਖਦੇ ਦਰਸ਼ਕਾਂ ਨੂੰ ਬਹੁਤ ਬਹੁਤ ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਤੇ ਜੇ ਮੈਂ ਗੱਲ ਕਰਾਂ ਵੀਰੇ ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆਪਣਾ ਵਾਈਬ੍ਰੇਸ਼ਨ ਦੀ ਦਿੱਕਤ ਹੈ ਨਾ, ਜੇ ਵਾਈਬ੍ਰੇਸ਼ਨ ਨਹੀਂ ਹੋਏਗੀ ਤਾਂ ਲੋਡ ਫ੍ਰੀ ਚੱਲੇਗਾ ਜੀ। ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਆਪਣਾ ਰੋਟਾਵੀਟਰ ਕਿੰਨਾ ਵਾਈਬ੍ਰੇਸ਼ਨ ਫ੍ਰੀ ਹੈ ਵੀਰੇ?
ਹਾਂਜੀ, ਆਈ ਆਪਣਾ ਜ਼ੀਰੋ ਪਰਸੈਂਟ ਵਾਈਬ੍ਰੇਸ਼ਨ ਆ ਜੀ। ਕਿਤੇ ਵੀ ਆਪਾਂ ਟੈਸਟਿੰਗ ਕਰਕੇ ਅਗਲਾ ਚੈੱਕ ਕਰਕੇ ਲੈ ਕੇ ਜਾਵੇ, ਉਹਦੀ ਪੂਰੀ ਜ਼ਿੰਮੇਵਾਰੀ ਹੋਊਗੀ, ਗਰੰਟੀ ਹੋਊ ਜਦੋਂ ਤੱਕ ਰੂਟਾਵੀਟਰ ਦੀ ਲਾਈਫ ਹੈ।
ਅੱਛਾ, ਗਰੰਟੀ ਦੀ ਵੀਰੇ ਗੱਲ ਕਰਤੀ, ਆਪਣਾ ਕਿੰਨਾ ਟਾਈਮ ਦਾ ਜਿਹੜਾ ਸੈੱਟ ਦਾ ਇੱਕ ਪੀਸ ਦੀ ਗਰੰਟੀ ਰਹਿੰਦੀ ਜਾਂ ਵਾਰੰਟੀ ਰਹਿੰਦੀ?
ਇੱਕ ਇੱਕ ਸੀ ਇੱਕ ਪੀਸ ਦੀ ਵਾਰੰਟੀ ਹੁੰਦੀ ਹੈ ਜਿਹੜੀ ਇੱਕ ਸਾਲ ਦੀ ਹੁੰਦੀ ਹੈ ਜੀ।
ਹਾਂਜੀ,
ਇਹਦੇ ਵਿੱਚ ਸਾਰੇ ਗੇਅਰਾਂ ਦੀ ਆ ਜਾਂਦੀ ਹੈ, ਦੋਏ ਗੇਅਰਾਂ ਦੀ, ਬੈਰਿੰਗਾਂ ਦੀ ਆ ਜਾਂਦੀ ਹੈ, ਟੁੱਟਣ ਦੀ ਗਰੰਟੀ ਹੁੰਦੀ ਹੈ ਜੀ।
ਠੀਕ ਹੈ ਵੀਰੇ।
ਘਸਾਈ ਜ਼ਿਮੀਦਾਰ ਦੀ ਹੁੰਦੀ ਹੈ, ਦੇਖੋ ਬਲੇਡ ਵਗੈਰਾ ਦੀ ਹੁੰਦੀ ਆ, ਬਲੇਡ ਬੈਂਡ ਦੀ ਗਰੰਟੀ ਹੁੰਦੀ ਹੈ, ਬੈਂਡ ਦੀ ਗਰੰਟੀ ਹੁੰਦੀ ਹੈ ਵੀ ਬੈਂਡ ਦੇ ਵਿੱਚ ਹੀ ਕੁਆਲਿਟੀ ਦਿਸੂਗੀ ਜੀ।
ਹਾਂਜੀ ਵੀਰੇ, ਬੈਂਡ ਦੀ ਹੁੰਦੀ ਹੈ, ਬੈਂਡ ਦੀ ਗਰੰਟੀ ਹੁੰਦੀ। ਹਾਂਜੀ,
ਬੋਰਨ ਸਟੀਲ ਦਾ ਓਰੀਜਨਲ ਬਲੇਡ ਹੋਊਗਾ ਤਕਰੀਬਨ ਜਿਹੜਾ ਵੀ ਲੱਗੂਗਾ।
ਠੀਕ, ਜਿਹੜਾ ਉਹ ਲੱਗੇਗਾ ਓਰੀਜਨਲ ਲੱਗੇਗਾ।
ਹਾਂ, ਐਲ ਟਾਈਪ ਦਾ ਸਾਰਾ ਬਲੇਡ ਹੋਊ।
ਵੀਰੇ ਜੇ ਮੈਂ ਗੱਲ ਕਰਾਂ ਪੇਂਟ ਕੁਆਲਿਟੀ ਦੀ ਹਨਾ, ਉਹ ਦੂਸਰੀ ਦਿੱਕਤ ਆਉਂਦੀ ਪੇਂਟ ਕੁਆਲਿਟੀ ਦੇ ਵਿੱਚ, ਕਿਉਂਕਿ ਵੀਰੇ ਰੋਟਾਵੀਟਰ ਖੜਦਾ ਬਾਹਰ ਕੱਦੂ ਦੇ ਵਿੱਚ, ਪਾਣੀ ਦੇ ਵਿੱਚ, ਮੀਂਹ ਦੇ ਵਿੱਚ ਚੱਲਦਾ, ਤੇ ਪੇਂਟ ਕੁਆਲਿਟੀ ਲੋ ਹੋ ਜਾਂਦੀ ਜਾਂ ਅੱਬਲ ਵੀਰੇ ਜੰਗਾਲ ਆ ਜਾਂਦਾ, ਠੀਕ ਹੈ।
ਹਾਂਜੀ ਹਾਂਜੀ, ਉਹਦੀ ਦੂਸਰੀ ਗੱਲ ਦੀ ਛੁੱਟੀ ਦੇ ਰਹੇ ਆ ਜਿਹੜੀ, ਉਹਦੇ ਵਿੱਚ ਆਪਾਂ ਬੈਸਟ ਕੁਆਲਿਟੀ ਦੇ ਰਹੇ ਆ ਜੀ powder coating.
ਦੂਸਰੀ ਗੱਲ ਹੈ ਇਹਦੇ ਉੱਤੇ Powder coating,
Powder coating ਦਾ ਪੇਂਟ ਆ ਜਿਹੜਾ, ਉਹਦੀ ਲਾਈਫ ਵੀ ਜ਼ਿਆਦਾ ਹੁੰਦੀ ਆ ਤੇ ਕੁਆਲਿਟੀ ਵੀ ਉਹਦੀ ਬੈਟਰ ਹੁੰਦੀ ਆ ਲਿਕੁਇਡ ਨਾਲੋਂ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਲਿਕੁਇਡ ਪੇਂਟ ਨਾਲੋਂ ਡੱਲ ਨਹੀਂ ਹੁੰਦਾ, ਕੁਆਲਿਟੀ ਲੰਬਾ ਟਾਈਮ ਦੀ ਉਹਦੀ ਕੁਆਲਿਟੀ ਰਹਿੰਦੀ ਹੈ, ਜਰਨੀ ਜਰਨੀ ਪੈਂਦੀ।
ਇਹ ਆਪਣਾ ਵੀਰੇ ਜੇ ਇਹ ਪੇਂਟ ਦੀ ਗੱਲ ਕਰੀਏ,
ਜਿਹੜਾ ਆਪਣਾ ਸਾਰੇ ਪ੍ਰੋਡਕਟਾਂ ਤੇ, ਆਲ ਪ੍ਰੋਡਕਟਾਂ ਦੇ ਉੱਤੇ ਜਿਹੜਾ ਪੇਂਟ ਹੋ ਰਿਹਾ, ਉਹ ਪਾਊਡਰ ਕੋਟਿੰਗ ਹੋ ਰਿਹਾ ਜੀ, ਨਾਲ ਭੱਠੀ ਪੇਂਟ,
ਠੀਕ ਹੈ ਜੀ, ਸਾਰੇ ਮੰਨ ਲਓ ਜਿੰਨੇ ਪ੍ਰੋਡਕਟ ਨੇ ਆਪਣੇ ਉਹਨਾਂ ਦੇ ਉੱਤੇ ਪੱਠੀ ਪੇਂਟ, ਠੀਕ ਹੈ ਵੀਰੇ।
ਭੱਠੀ ਪੇਂਟ ਆ, ਪਾਊਡਰ ਕੋਟਿੰਗ ਪਲੱਸ ਭੱਠੀ ਪੇਂਟ। ਹਾਂ, ਸ਼ਾਰਟ ਵਾਸਤੇ।
ਹੁਣ ਤੀਸਰੀ ਵੀਰੇ ਗੱਲ ਆ ਗਈ ਸਮਾਨ ਦੀ ਹਨਾ। ਸਮਾਨ ਦੇ ਵਿੱਚ ਵੀਰੇ ਜੇ ਗੱਲ ਕਰੀ, ਹੁਣ ਚੱਲਣਾ ਇਹਦੇ ਸਿਰ ਤੇ ਆ, ਉਹ ਤਾਂ ਆ ਗਈ ਵੀਰੇ ਬਾਹਰਲੀ ਚੀਜ਼ ਆਪਣੀ ਹਨਾ, ਦੇਖ ਦਿਖਾਵੇ ਦੀ।
ਹਾਂਜੀ, ਬਾਹਰਲੀ ਚੀਜ਼। ਹਾਂ ਹਾਂ ਜੀ,
ਚੱਲਣਾ ਇਹਦੇ ਸਿਰ ਤੇ, ਗਰਾਰੀਆਂ ਦੇ ਤੇ ਬੈਰਿੰਗਾਂ ਦੇ ਸਿਰ ਤੇ ਚੱਲਣਾ, ਉਸ ਤੋਂ ਉੱਤੇ ਨਹੀਂ ਚੱਲਦਾ।
ਬੈਰਿੰਗਾਂ ਸਿਰ ਤੇ, ਹਾਂ ਹਾਂ ਜੀ,
ਜੇ ਆਪਣੀ ਇਹ ਚੀਜ਼ ਘਟੀਆ ਹੈ ਨਾ, ਤਾਂ ਰੋਟਾਵੇਟਰ ਨਹੀਂ ਚੱਲੇਗਾ।
ਨਹੀਂ ਚੱਲਦਾ ਜੀ। ਹਾਂ ਹਾਂ ਜੀ।
ਠੀਕ ਹੈ, ਕਮੀ ਆਏਗੀ ਰੋਟਾਵੇਟਰ ਦੇ ਵਿੱਚ। ਹੁਣ ਵੀਰੇ ਇਹ ਸਮਾਨ ਦੀ ਸਾਨੂੰ ਨੌਲੇਜ ਦਿਓ ਵੀ ਇਹ ਸਮਾਨ ਆਪਣਾ ਕਿੱਥੋਂ, ਕਿਹੜੇ ਨੰਬਰ ਕੀ ਲਾਉਂਦੇ ਜੇ, ਮੰਨ ਲਓ ਕਿਵੇਂ ਦੀ ਕੁਆਲਿਟੀ ਹੈ।
ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਆ ਜਾਂਦਾ ਜੀ ਸਾਈਡ ਸੈੱਟ, ਜਿਹੜਾ ਗਰਾਰੀ ਸੈੱਟ ਆ ਗਿਆ, ਇਹਨੂੰ ਸਾਈਡ ਸੈੱਟ ਕਹਿੰਦੇ ਨੇ, ਗੇਅਰ ਸਾਈਡ ਸੈੱਟ।
ਸਾਈਡ ਸੈੱਟ। ਠੀਕ ਹੈ ਵੀਰੇ,
ਇਹਦੇ ਵਿੱਚ ਈ ਐਨ ਤਰਵੰਜਾ ਜਿਵੇਂ ਲਿਖਿਆ ਹੋਇਆ, ਲਿਖ ਕੇ ਤਾਂ ਹਰੇਕ ਦੇ ਦਿੰਦਾ ਹੈਗਾ, ਕਿਤੋਂ ਵੀ ਲਵਾਂਗੇ ਈ ਐਨ ਹਰੇਕ ਤਰ੍ਹਾਂ ਦੀ ਕੁਆਲਿਟੀ, ਪਰ ਆਪਾਂ ਇਸ ਚੀਜ਼ ਦਾ ਦਾਅਵਾ ਕਰਦੇ ਹਾਂ ਕਿਤੋਂ ਵੀ ਲੈਬ ਦੇ ਵਿੱਚ ਅਗਲਾ ਟੈਸਟ ਕਰਵਾ ਸਕਦਾ ਜੀ।
ਠੀਕ ਹੈ ਵੀਰੇ। ਇਹ ਵੀਰੇ ਤਿੰਨ ਸੌ ਤਰਵੰਜਾ ਜਿਹੜਾ ਲਿਖਿਆ,
ਸੋਨੂੰ ਇਹ ਕੁਆਲਿਟੀ ਆ ਗਈ ਜੀ ਲੋਹੇ ਦੀ, ਜਿਵੇਂ ਆਮ ਲੋਹੇ ਦੇ ਵਿੱਚ ਆ ਜਾਂਦੀ ਆ ਉਹਦੇ ਵਿੱਚ, ਹਾਂ ਇਹਦੇ ਵਿੱਚ ਗ੍ਰੇਡ ਦੇ ਵਿੱਚ ਆ ਜਾਂਦਾ ਈ ਐਨ ਤਰਵੰਜਾ।
ਜਿਵੇਂ ਆਪਾਂ ਵੀਰੇ ਗ੍ਰੇਡ ਦੀ ਗੱਲ ਕਰ ਸਕਦੇ ਹਾਂ।
ਇਹ ਟੈਸਟਿੰਗ ਲੈਬ ਦੇ ਵਿੱਚੋਂ ਕਿਤੋਂ ਵੀ ਟੈਸਟ ਕਰਵਾ ਸਕਦਾ, ਸਾਨੂੰ ਕੁਆਲਿਟੀ ਈ ਐਨ ਤਰਵੰਜਾ ਦੀ ਹੀ ਮਿਲੂਗੀ।
ਠੀਕ ਹੈ ਜੀ।
ਹਾਂ, ਇਹ ਟੌਪ ਗ੍ਰੇਡ ਦਾ ਲੋਹਾ ਆ ਗਿਆ ਜੀ, ਜਿਹਨੂੰ ਆਪਾਂ ਮਤਲਬ ਵੀ ਸਟੀਲੀ ਲੋਹੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹਨੂੰ।
ਇਹ ਮੰਨ ਲਓ ਟੌਪ ਗ੍ਰੇਡ ਦਾ ਲੋਹਾ ਜੇ ਆਪਾਂ ਗੱਲ ਕਰੀਏ, ਸਟੀਲੀ ਲੋਹੇ ਦੇ ਵਿੱਚ।
ਹਾਂ,
ਵੀਰੇ ਆਹ ਦਿਖਾ ਦੇ ਇੱਕ ਵਾਰੀ, ਤਿੰਨ ਸੌ ਤਰਵੰਜਾ ਕੱਲਾ ਲਿਖਿਆ ਨਹੀਂ, ਤੁਸੀਂ ਲੈਬ ਟੈਸਟ ਕਰਵਾ ਸਕਦੇ ਜੇ।
ਲੈਬ ਟੈਸਟ ਕਰਵਾ ਸਕਦਾ ਜੀ ਕੋਈ ਵੀ।
ਠੀਕ ਹੈ, ਇਕੱਲੇ ਲਿਖੇ ਦਾ ਮਤਲਬ ਨਹੀਂ, ਤੁਸੀਂ ਚੈੱਕ ਕਰਾਓ ਵੀ ਇਹੀ ਚੀਜ਼ ਨਿਕਲਣੀ ਵਿੱਚੋਂ।
ਹਾਂ, ਇਹ ਚੀਜ਼ ਨਿਕਲੀ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਆ ਗਈ ਜੀ ਸੈਪ ਦੀ ਸੀਲ।
ਉਸ ਤੋਂ ਬਾਅਦ ਵੀਰੇ, ਠੀਕ ਹੈ ਜੀ,
ਦੇਖੋ ਜੀ, ਸੈਪ ਦੀ ਸੀਲ ਆ ਗਈ, ਓਰੀਜਨਲ ਸੀਲ ਆ ਗਈ ਜੀ, ਇਹ ਇਸ ਚੀਜ਼ ਦੀ ਗਾਰੰਟੀ ਆ।
ਠੀਕ ਹੈ ਵੀਰੇ,
ਬੈਸਟ ਕੁਆਲਿਟੀ ਦੀ ਸੀਲ ਆ ਜੀ। ਇਹਦੇ ਨਾਲ ਕੱਦੂ ਦੇ ਵਿੱਚ ਕਿਤੇ ਵੀ ਬੰਦਾ ਰੂਟਾਵੀਟਰ ਨੂੰ ਵਰਤ ਸਕਦਾ, ਪਾਣੀ ਪੈਣ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਈਡ ਬੈਰਿੰਗ ਆ ਗਿਆ ਜਿਹੜਾ, ਉਹ ਵੀ ਆਪਣਾ ਮਤਲਬ ਤੇਲ ਦੇ ਵਿੱਚ ਹੈਗਾ।
ਠੀਕ ਹੈ ਵੀਰੇ, ਤੇਲ ਦੇ ਵਿੱਚ।
ਹਾਂ, ਉੱਥੇ ਵੀ ਸੈਪ ਦੀ ਸੀਲ ਪੈਂਦੀ ਹੈ ਜੀ।
ਵੀਰੇ ਜਿਹੜਾ ਤੁਸੀਂ ਸਾਈਡ ਬੈਰਿੰਗ ਤੇਲ ਦੇ ਵਿੱਚ ਦਿੱਤਾ, ਕੁਛ ਕੁ ਰੋਟਾਵੇਟਰ ਆਉਂਦੇ ਗਰੀਸ ਦੇ ਵਿੱਚ ਆਉਂਦੇ, ਕੁਛ ਤੇਲ ਦੇ ਵਿੱਚ ਆਉਂਦਾ, ਕੋਈ ਕਾਰਨ ਹੈ ਵੀਰੇ ਇਸ ਤੇਲ ਦੇ ਵਿੱਚ?
ਹਾਂ ਹੂੰ ਕਾਰਨ ਇਹ ਆ ਜਾਂਦਾ ਜੀ, ਉਹਦੇ ਵਿੱਚ ਕਿ ਨਾ ਮਿੱਟੀ ਘੱਟੇ ਦੇ ਕਾਰਨ, ਕਿਉਂ ਕੱਦੂ ਦੇ ਵਿੱਚ ਚੱਲਣਾ ਹੁੰਦਾਗਾ, ਤੇ ਲਿਕੁਇਡ ਉਹਦੇ ਵਿੱਚ ਹਾਰਡ ਗਰੀਸ ਦੇ ਕਾਰਨ ਉਹਦੇ ਵਿੱਚ ਮਿੱਟੀ ਪੈਣ ਨਾਲ ਬੈਰਿੰਗ ਦੀ ਕੁਆਲਿਟੀ ਆ ਜਿਹੜੀ, ਲਾਈਫ ਆ ਜਿਹੜੀ, ਉਹ ਘਟਦੀ ਹੈਗੀ।
ਹਾਂਜੀ ਵੀਰੇ, ਠੀਕ ਹੈ,
ਤੇਲ ਦੇ ਵਿੱਚ ਚੱਲਣ ਕਾਰਨ ਸੀਲ ਆ ਗਈ ਆਪਣੇ ਲਵੇ, ਮਕੈਨੀਕਲ ਸੀਲ ਆ ਗਈ ਸੈਪ ਦੀ ਜੀ।
ਠੀਕ ਹੈ ਜੀ,
ਇਹਦੇ ਨਾਲ ਨਾ ਤਾਂ ਪਾਣੀ ਪਵੇ ਨਾ ਮਿੱਟੀ ਘੱਟਾ ਪਵੇ। ਪਲੱਸ ਪੁਆਇੰਟ ਆ ਗਿਆ ਜੀ ਆਪਣਾ ਤੇਲ ਦੇ ਵਿੱਚ ਆ।
ਠੀਕ ਹੈ ਵੀਰੇ।
ਹਾਂ,
ਤੇ ਜੇ ਵੀਰੇ ਮੈਂ ਗੱਲ ਕਰਾਂ ਹੁਣ ਆਪਣੇ ਬੈਰਿੰਗ, ਹਾਂਜੀ,
ਤੇ ਉਸ ਤੋਂ ਬਾਅਦ ਬੈਰਿੰਗ ਆ ਗਿਆ, ਬੈਰਿੰਗ ਆ ਗਿਆ ਜੀ। ਬੈਰਿੰਗ ਆਪਣਾ ਸਾਰਾ ਏ ਆਰ ਬੀ ਦਾ ਵਰਤ ਰਹੇ ਜੀ, ਕਿਤੋਂ ਵੀ ਬੰਦਾ ਟੈਸਟ ਕਰਵਾ ਸਕਦਾ ਹੈ ਇਹ ਚੀਜ਼ ਦਾ।
ਠੀਕ ਹੈ ਜੀ,
ਇਹਦੇ ਉੱਤੇ ਬਕਾਇਦਾ ਏ ਆਰ ਬੀ ਦਾ ਬ੍ਰਾਂਡ ਲੱਗਿਆ ਹੋਇਆ ਹੈਗਾ ਜੀ, ਬਕਾਇਦਾ ਨਾਲ ਇਨਵੈਲਪ ਸਾਰਾ ਤਕਰੀਬਨ ਏ ਆਰ ਬੀ ਜੀ ਹੁੰਦਾ ਸਾਰੀ ਆਪਣੇ ਲਈ, ਜਿੰਨੀ ਕੁਆਲਿਟੀ ਹੈ ਸਾਰੀ ਏ ਆਰ ਬੀ ਦਾ ਬੈਰਿੰਗ ਵਰਤਿਆ ਜਾਂਦਾ।
ਠੀਕ ਹੈ ਜੀ। ਅੱਛਾ ਵੀਰੇ,
ਤੇ ਉਸ ਤੋਂ ਬਾਅਦ ਜਿਹੜੀ ਜਿਹੜੀ ਰੇਟ ਦੀ ਹੈਗੀ, ਤੇ ਰੇਟ ਦੀ ਰੇਟ ਦੀ ਆ ਬਾਕੀਆਂ ਨਾਲੋਂ ਬਿਲਕੁਲ ਕਿਫਾਇਤੀ ਰੇਟਾਂ ਦੇ ਵਿੱਚ ਆਪਣੇ ਲਵੋ, ਜਦੋਂ ਮਰਜ਼ੀ ਸਟਾਕ ਆ, ਜਦੋਂ ਮਰਜ਼ੀ ਆ ਕੇ ਲੈ ਸਕਦਾ ਅਗਲਾ।
ਰੇਟ ਦੀ ਜੇ ਵੀਰੇ ਗੱਲ ਕਰੀਏ ਹਨਾ, ਠੀਕ ਹੈ ਵੀਰੇ, ਰੇਟ ਦਾ ਵੀਰੇ ਬਾਕੀਆਂ ਨਾਲੋਂ ਅੰਤਰ ਰਵੇਗਾ ਕਾਫੀ ਹੱਦ ਤੱਕ।
ਹਾਂ, ਅੰਤਰ ਰਹੇਗਾ ਜੀ, ਕਾਫੀ ਅੰਤਰ ਦੇਵਾਂਗੇ ਜੀ ਉਹਦੇ ਵਿੱਚ।
ਹੁਣ ਵੀਰੇ ਮੈਂ ਗੱਲ ਕਰਾਂ, ਆਪਣੇ ਸਾਹਮਣੇ ਅੱਠ ਜਾਂ ਨੌ ਫੁੱਟਾ ਨਾ ਰੋਟਾਵੇਟਰ ਪਿਆ ਹੈ, ਇਹ ਨੌ ਫੁੱਟ ਵੀਰੇ ਅੰਦਰੋਂ ਪੂਰਾ ਹੋਏਗਾ ਜਾਂ ਬਾਹਰੋਂ ਪੂਰਾ ਹੋਏਗਾ?
ਇਹ ਅੰਦਰੋਂ ਅੰਦਰੋਂ ਪੂਰਾ ਨੌ ਫੁੱਟ ਹੋਊਗਾ ਜੀ। ਜਿਹੜਾ ਬਾਹਰੋਂ ਦੀ ਗੱਲ ਕਰ ਲਓ, ਡਿਸਕ ਟੂ ਡਿਸਕ ਨੌ ਪਲੱਸ ਹੈ ਜੀ ਇਹ।
ਹਾਂਜੀ, ਉਹ ਨੌ ਪਲੱਸ ਹੈ ਵੀਰੇ। ਠੀਕ ਹੈ ਜੀ,
ਹਾਂ, ਇਹ ਆਪਾਂ ਫੀਤਾ ਲਾ ਕੇ ਆਪਾਂ ਤੁਹਾਨੂੰ ਟੈਸਟ ਕਰਾ ਸਕਦੇ ਹਾਂ ਜੀ, ਇਹੋ ਜਿਹੀ ਗੱਲ ਨਹੀਂ।
ਚਲੋ ਜੀ ਕਰ ਕਰ ਹੀ ਲੈਂਦੇ ਆਪਾਂ ਟੈਸਟ, ਮਿੰਟ ਦੋ ਲੱਗਣੇ ਆ।
ਆਹ ਦੇਖੋ, ਹਾਂ ਜੀ ਹਾਂ, ਆਹ ਲਓ ਜੀ, ਚੈੱਕ ਕਰੋ ਹੈ ਜੀ।
ਇਹ ਦਿਖਾ ਦੇ ਵੀ ਉਧਰ।
ਆਹ ਦੇਖੋ ਜੀ, ਜਿਵੇਂ ਇਹ ਅੱਠ ਫੁੱਟ ਹੈਗਾ ਜੀ, ਇਹ ਪੂਰਾ ਅੱਠ ਆ ਜੀ।
ਅੱਛਾ, ਅੱਠ ਪੂਰਾ, ਇੱਧਰ ਵੀ ਅੰਦਰ ਲੱਗਾ।
ਹਾਂ, ਇਹ ਆਪਣਾ ਪਰਲੇ ਪਾਸੇ ਨੌ ਫੁੱਟ ਆ ਗਿਆ ਜੀ।
ਠੀਕ ਹੈ ਜੀ, ਆ ਨੌ ਆ ਗਿਆ, ਉਹ ਵੀ ਚੈੱਕ ਕਰਾ ਦੇ, ਨੌ ਦਾ ਨੌ ਹੀ ਰਵੇਗਾ।
ਠੀਕ, ਉਹ ਵੀ ਚੈੱਕ ਕਰਾ ਦਿਓ ਜੀ।
ਠੀਕ ਹੈ ਜੀ।
ਆ ਲਓ।
ਲਓ ਜੀ, ਉਧਰ ਦਿਖਾ ਦਿਓ।
ਆ ਚੈੱਕ ਕਰਾ ਦਿਓ ਜੀ, ਪੂਰਾ ਨੌਂ ਫੁੱਟ ਆ ਗਿਆ ਜੀ, ਨੌਂ ਹੀ ਮਿਲੂਗਾ ਤੁਹਾਨੂੰ। ਉਧਰਲੇ ਪਾਸੇ ਟੈਸਟ ਕਰਾ ਦਿਓ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਇਹ ਨੌਂ ਦਾ ਨੌਂ ਹੀ ਮਿਲੂਗਾ, ਵੀ ਇਹ ਨਹੀਂਗਾ ਨੌਂ ਦੇ ਵਿੱਚੋਂ ਘੱਟ ਹੋਊਗਾ ਜੀ।
ਠੀਕ ਹੈ ਵੀਰੇ।
ਹਾਂ।
ਇਹਨਾਂ ਚੀਜ਼ਾਂ ਤੋਂ ਜਿਹੜਾ ਰੋਟਾਵੇਟਰ ਚੱਲਦਾ, ਠੀਕ ਹੈ, ਇਹ ਚੀਜ਼ ਜੇ ਤੁਹਾਡੀ ਚੰਗੀ ਆ ਤਾਂ ਰੋਟਾਵੇਟਰ ਲੌਂਗ ਲਾਈਫ ਚੱਲੇਗਾ।
ਹਾਂ ਜੀ ਹਾਂ ਹਾਂ।
ਤੇ ਵੀਰੇ ਆ ਜਿਹੜਾ ਦੋ ਫਰਕ ਰੱਖੇ ਹੋਏ ਆ, ਇਹਨਾਂ ਵਿੱਚ ਵੀ ਕੋਈ ਚੇਂਜ ਕਰ ਰੱਖਿਆ ਕਿ ਕੁਆਲਿਟੀ 'ਚ?
ਚੇਂਜ ਇਹਦੇ ਵਿੱਚ ਤੁਹਾਡੇ ਸਾਹਮਣੇ ਹੈਗਾ ਜੀ, ਫਰਕ ਤੁਹਾਡੇ ਸਾਹਮਣੇ ਦਿਸ ਰਿਹਾ। ਇਹ ਆ ਗਿਆ ਢਲਾਈ ਦਾ ਹੈਗਾ ਜੀ, ਇਹ ਪੂਰੀ ਹਾਰਡ ਚੀਜ਼ ਹੈ ਜੀ।
ਹਾਂਜੀ, ਠੀਕ ਹੈ ਜੀ। ਇਹ ਹਾਰਡ ਹੈ।
ਹਾਂ, ਪੂਰੀ ਹਾਰਡ ਚੀਜ਼ ਹੈ ਇਹ, ਟੁੱਟਣ ਦੀ ਮੌਸਮ ਦੀ ਗਾਰੰਟੀ ਹੈ।
ਠੀਕ ਠੀਕ ਹੈ ਜੀ।
ਇੱਕ ਆ ਗਿਆ ਆਮ ਪੱਤਰੇ ਦਾ ਜੀ, ਇਹ ਇਹ ਆਮ ਲੋਹੇ ਦਾ ਆ ਗਿਆ ਜੀ।
ਅੱਛਾ, ਇਹ ਪੱਤਰੇ ਦਾ, ਪੱਤੀ ਦਾ ਕਹਿ ਸਕਦੇ।
ਇਹਨੇ ਫਸ ਕੇ ਕਿਸੇ ਦਰਖਤ 'ਚ ਜੜ ਦੇ ਵਿੱਚ ਇਹਨੇ ਵਿੰਗਾ ਡਿੰਗਾ ਹੁੰਦਾ ਹੀ ਰਹਿੰਦਾ ਜੀ ਇਹ ਦੇਖੋ ਜੀ।
ਠੀਕ ਹੈ ਜੀ। ਤੇ ਵੀਰੇ ਹੁਣ।
ਹਾਂ।